ਟੋਟਲ ਘਟਨਾ ਕਰਨ ਉਹਦੀ ਜਾਣਕਾਰੀ ਤੁਹਾਡੇ ਤੱਕ ਜਾਣੀ ਮੀਡੀਆ ਤੱਕ ਜਾਣੀ ਦੁਨੀਆ ਤੱਕ ਜਾਣੀ ਬਹੁਤ ਜ਼ਰੂਰੀ ਹੈ ਉਹਦੇ ਚੋਂ ਮੈਂ 25 ਤਰੀਕ ਨੂੰ ਜਾਂ 26 ਤਰੀਕ ਨੂੰ ਸਵੇਰ ਮਾਰੋ ਤੁਸੀਂ 3 ਵਜੇ ਇਹ ਇਨਸੀਡੈਂਟ ਵਾਪਰਿਆ ਉਸ ਵੇਲੇ ਆਪਾਂ ਸਾਰੇ ਯਾਰ ਆ ਨਾ ਗੱਲ ਕਰ ਯਾਰ ਬੇਫਿਕਰ ਹੋ ਕੇ ਸੁੱਤੇ ਹੋਏ ਸੀ ਕਿਸੇ ਨੂੰ ਵੀ ਇਸ ਗੱਲ ਦਾ ਐਪ ਨਹੀਂ ਸੀਗਾ ਕਿ ਇਹ ਇਨਸੀਡੈਂਟ ਵਾਪਰੇਗਾ ਕਿਉਂਕਿ ਸ਼ਾਮ ਤੱਕ ਰਾਤ ਤੱਕ ਸਾਡੇ ਨਾਲ ਅਧਿਕਾਰੀ ਗੱਲਬਾਤ ਕਰਦੇ ਰਹੇ ਨੇ ਤੇ ਉਹਨਾਂ ਦੀ ਗੱਲ ਸੀ ਕਿ ਆਪਾਂ ਸਵੇਰ ਦੇ ਦਿੱਤੇ ਵਿਚਾਰ ਕਰ ਲਾਂਗੇ ਤੁਹ ਬਾਰ ਬਾਰ ਉਹਨਾਂ ਦੀ ਗੱਲ ਹੀ ਆਉਂਦੀ ਸੀ ਕਿ ਤੁਸੀਂ ਜੇਕਰ ਸਰਕਾਰ ਨਾਲ ਗੱਲਬਾਤ ਸ਼ੁਰੂ ਕਰਾ دیਏ ਕਿ ਤੁਸੀਂ ਅੰਸ਼ਕ ਪਿੱਛੇ પા ਸਕਦੇ ਹੋ ਤਾਂ ਅਸੀਂ ਉਹਨਾਂ ਨੂੰ ਕਹਿਆ ਸੀਗਾ ਕਿ ਅਸੀਂ ਗੱਲਬਾਤ ਸ਼ੁਰੂ ਕਰਾਉਣ ਵਾਸਤੇ ਅੰਸ਼ਕ ਨਹੀਂ ਕਰਦੇ ਅਸੀਂ ਇਹ ਜਿਹੜਾ ਫੈਸਲਾ ਲਿਆ ਹੈ ਅਸੀਂ ਇਸ ਲਈ ਲਿਆ ਹੈ ਕਿ ਸਾਨੂੰ ਸਾਥ ਨਜ਼ਰ ਆ ਰਿਹਾ ਹੈ ਕਿ ਕਿਸਾਨਾਂ ਦੇ ਘਰ ਦੇ ਵਿੱਚ ਪੈਦਾ ਹੋਣ ਵਾਲੇ ਜਿਹੜੇ ਬੱਚੇ ਨੇ ਸਾਡੀ ਜਿਹੜੀ ਅਗਲੀ ਪੀੜ੍ਹੀ ਹੈ ਜਿਹੜੀ ਸਾਡੀ نسل ਹੈ ਸਾਡਾ ਜਿਹੜਾ ਯੂਥ ਹੈ ਉਹ ਉਹਨਾਂ ਦਾ ਵਿਕਸੇਫ ਨਹੀਂ ਹੈ ਅਸੀਂ ਉਹਨਾਂ ਦਾ ਵਿਕਸੇਫ ਕਰਨ ਦੇ ਲਈ ਐਮਐਸਪੀ ਦੀ ਗਰੰਟੀ ਕਾਨੂੰਨ ਮੰਗਦੇ ਆ ਡਾਕਟਰ ਸ਼੍ਰੀਮਾਨ ਨੰਦਨੀ ਦੀ ਰਿਪੋਰਟ ਮੰਗਦੇ ਆ ਕਿ ਸਾਡਾ ਦੀ ਕਰਜ਼ ਮੁਕਤੀ ਮੰਗਦੇ ਆ ਜੇਕਰ ਸਰਕਾਰ ਕੋਈ ਸਾਡੇ ਨਾਲ ਮੰਗਾ ਤੇ ਗੱਲ ਕਰਨ ਲਈ ਬੈਠਦੀ ਹੈ ਹੱਲ ਕਰਨ ਲਈ ਤਾਂ ਬੈਠ ਸਦਨ ਚੰ ਜਾਰੀ ਰਹੇਗਾ ਬਰਾਬਰ ਪੈਰਲਰ ਮੀਟਿੰਗਾਂ ਹੁੰਦੀਆਂ ਰਹਿਣ ਜਾਂ ਸਾਡੇ ਆਗੂ ਹੈਗੇ ਨਹੀਂ ਜੇਕਰ ਮੈਂ ਮਰਨਵਰਤ ਤੇ ਬੈਠੂਗਾ ਬਾਕੀ ਸਾਡਾ ਸਾਰੇ ਦੋਨੋਂ ਫੋਰਮਾਂ ਦੇ ਲੀਡਰ ਸਹਿਬਾਨ ਹੈਗੇ ਨੇ ਉਹ ਗੱਲਬਾਤ ਕਰਦੇ ਰਹਿਣਗੇ ਇਹ ਜਦੋਂ ਸ਼ੁਰੂਆਤ ਇਸ ਵੇਲੇ ਉਹਨੇ ਇਹ ਹਮਲਾ ਕੀਤਾ ਉਸ ਵੇਲੇ ਪਪਾ ਸਾਰੇ ਆਰਾਮ ਕਰ ਰਹੇ ਸੀ ਸੁੱਕੇ ਸੀ ਕਿਉਂਕਿ ਮੀਟਿੰਗ ਹੀ ਸਾਡੀ ਆਪਸੀ ਮੀਟਿੰਗ ਵੀ ਬਹੁਤ ਦੇਰ ਤੱਕ 12 ਵਜੇ ਤੱਕ ਚੱਲਦੀ ਰਹੀ ਤਾਂ ਉਹਨਾਂ ਨੇ ਜਿਹੜਾ ਸਭ ਤੋਂ ਪਹਿਲਾਂ ਆ ਕੇ ਘਟਨਾ ਕਰਮ ਕਰਿਆ ਸਾਰੇ ਜਿੰਨੀਆਂ ਟਰਾਲੀਆਂ ਸੀ ਜਿਨ੍ਹਾਂ ਦੇ ਘਰਾਂ ਦੇ ਲੋਕਾਂ ਦੇ ਸਾਡੇ ਜਿੱਥੇ ਵੀਰ ਵਿਚਾਰੇ ਸੁੱਤੇ ਪਏ ਸੀ ਉਹਨਾਂ ਦੇ ਬਾਹਰੋਂ ਪਹਿਲਾਂ ਤਾਂ ਕੁੰਡੇ ਲਾਇਆ ਗਿਆ ਤੇ ਫਿਰ ਸਾਰਾ ਕੁਝ ਕਰਨ ਤੋਂ ਬਾਅਦ ਫਿਰ ਆ ਕੇ ਉਹਨਾਂ ਨੇ ਸਾਡੇ ਵਾਲੀ ਟਰਾਲੀ ਦੇ ਉੱਤੇ ਹਮਲਾ ਕੀਤਾ। ਉਹ ਟਰਾਲੀ ਕੋਈ ਬਹੁਤੀ ਸਟਰੌਂਗ ਨਹੀਂ ਸੀਗੀ। ਫੈਵਰ ਦੀ ਚਦਰ ਲੱਗੀ ਹੋਈ ਸੀ ਉਹਨੂੰ। ਉਹ ਪਹਿਲੇ ਝਟਕੇ ਦੇ ਵਿੱਚ ਉਹਦੀ ਫੈਵਰ ਟੁੱਟ ਗਈ। ਉਹਨਾਂ ਨੇ ਮਤਲਬ ਆਪ ਹੀ ਪੁਲਿਸ ਦੇ ਅੰਦਰ ਹੱਥ ਪਾ ਕੇ ਉਹਨੂੰ ਦੇਖੋ ਭੁਲਿਆ। ਔਰ ਮੁੰਡਾ ਸਾਡ ਮੇਰੇ ਨਾਲ ਬਲਕ੍ਰੀਤ ਸੀਗਾ। ਅਸੀਂ ਚਾਹ ਰਹੇ ਸੀਗੇ ਕਿ ਬੱਲਬਾਤ ਨੂੰ ਅਸੀਂ ਫੋਨ ਤੇ ਸਾਰਿਆਂ ਨੂੰ ਮੈਸੇਜ ਕਨਵੇਕ ਰਹੀਏ। ਤਾਂ ਮੇਰਾ ਘਰ ਵਾਲਾ ਫੋਨ ਤੱਕ ਵੀ ਨਹੀਂ ਲਾਉਣ ਦਿੱਤਾ। ਉਹਨੇ ਚਰ ਦੇ ਵਿੱਚ ਉਹਨਾਂ ਨੇ ਆ ਕੇ ਸਾਨੂੰ ਦਬੋਤਿਆ ਗਿਣਤੀ ਬਹੁਤ ਸੀ ਇਹ ਮਤਲਬ ਤੁਸੀਂ ਅੰਦਾਜ਼ਾ ਲਾ ਲਿਓ ਕਿ 40 ਦੇ ਕਰੀਬ ਗੱਡੀਆਂ ਸੀ ਜਿਹੜੀਆਂ ਉਸ ਵੇਲੇ ਪੁਲਿਸ ਦੀਆਂ ਆਈਆਂ ਔਰ ਜਦੋਂ ਜਸੀਂ ਜਾ ਰਹੇ ਸੀਗੇ ਰਸਤੇ ਦੇ ਵਿੱਚ ਫਿਰ ਉਹ ਜਿਹੜੀ ਗੱਲਬਾਤ ਕਰ ਰਹੇ ਸੀਗੇ ਕੁਝ ਪਾਤਲਾ ਵੀ ਉਹਨਾਂ ਦੀ ਇੱਕ ਇੱਕ ਟੀਮ ਖੜੀ ਸੀਗੀ ਪਤਾ ਨਹੀਂ ਉਹਨਾਂ ਵਿੱਚ ਕਿੰਨੀਆਂ ਗੱਡੀਆਂ ਹੋਣ ਕਿੰਨੀਆਂ ਨਾ ਹੋਣ ਉਹਨਾਂ ਨੇ ਉਹਨਾਂ ਨੂੰ ਵੀ ਮੈਸੇਜ ਕਨਵੇ ਕੀਤਾ ਕਿ ਜੀ ਅਸੀਂ ਮਤਲਬ ਜਿਹੜਾ ਆਪਣਾ ਮਿਸ਼ਨ ਸਿੱਧਾ ਹੋ ਸਫਲ ਹੋ ਗਿਆ ਤੇ ਤੁਸੀਂ ਹੁਣ ਮਤਲਬ ਵਾਪਸ ਚਲੇ ਜਾਓ ਤਾਂ ਕਹਿਣ ਤੋਂ ਬਾਅਦ ਵੀ ਪਿੱਛੇ ਗੱਡੀਆਂ ਕੋਈ ਹੋਰ ਵੀ ਹੋ ਸਕਦਾ ਹੋਂ ਚਲੋ ਇੱਥੋਂ ਅਧਿਕਾਰੀਆਂ ਦੇ ਕੋਲ ਇਹਨਾਂ ਨੂੰ ਹੁਕਮ ਹੋਇਆ ਕਿ ਇਹਨਾਂ ਨੂੰ ਤੁਸੀਂ ਡੀ ਐਮ ਸੀ ਲੈ ਕੇ ਡੀ ਐਮ ਸੀ ਤੇ ਲੈ ਕੇ ਡੀ ਐਮ ਸੀ ਜਾ ਕੇ ਫਿਰ ਉਹਨਾਂ ਨੇ ਕੋਸ਼ਿਸ਼ ਕੀਤੀ ਕਿ ਅਸੀਂ ਤੁਹਾਨੂੰ ਦਾਖਲ ਕਰਨਾ ਹੈ ਮੈਂ ਕਦੇ ਦਾਖਲ ਕਿਸੇ ਗੱਲ ਨਹੀਂ ਕਰਨਾ। ਪਰ ਮੈਂ ਤਾਂ ਹੈ ਕੁਗਲ ਨਹੀਂ ਹੈ, ਬੰਦ ਕਿਸੇ ਨਹੀਂ ਕਰਨਾ। ਤਾਂ ਚਲੋ ਕਿ ਟੀਮ ਨੂੰ ਮੈਂ ਬੜਾ ਕੌੜਾ ਸ਼ਬਦ ਚ ਕਹਿਈ ਸੀ। ਮੈਂ ਨਕਾ ਸੋਲਿਓ ਬੋਲਦਾ। ਅਗਰ ਤੁਸੀਂ ਪੁਲਿਸ ਤੇ ਕਹੇ ਕਿਸੇ ਤਰ੍ਹਾਂ ਦੀ ਵੀ ਜ਼ੋਰ ਜ਼ਬਰਦਸਤੀ ਮੇਰੀ ਟ੍ਰੀਟਮੈਂਟ ਕਰਨ ਦੀ ਅਗਰ ਕੋਸ਼ਿਸ਼ ਕਰੋਗੇ ਤਾਂ ਦੀ ਬਰਾਲੀ ਫਿਕਰੀ ਪਿੱਛੇ ਤਾਂ ਮੇਰਾ ਬਿਆਨ ਇਹ ਹੈ। ਅਗਰ ਮੇਰੀ ਮੌਤ ਹੁੰਦੀ ਹੈ ਮੇਰੇ ਨਾਲ ਕੋਈ ਇਨਸੀਡੈਂਟ ਵਾਪਰਦਾ ਹੈ ਤਾਂ ਉਹਦਾ ਜ਼ਿੰਮੇਵਾਰ ਡੀ ਐਮ ਸੀ ਦਾ ਹਸਪੀਟਲ ਦੀ ਮੈਨੇਜਮੈਂਟ ਕਮੇਟੀ ਹੋਏਗੀ। ਤੋ ਚਲੋ ਜਿਦੋਂ ਮੈਂ ਕਿਹਾ ਉਹ ਸਾਰੇ ਦੇ ਸਾਰੇ ਇਕਦਮ ਉਤਰੇ। ਪਿੱਛੇ ਹਟੇ। ਤੋ ਅਸੀਂ ਬੈਡ ਦਿੱਤਾ ਸਮੋਂ ਅਸੀਂ ਉੱਥੇ ਬੈਠ ਗਏ। ਉਸ ਤੋਂ ਬਾਅਦ ਸਵੇਰ ਨੂੰ ਮੇਰੇ ਨਾਲ ਅਧਿਕਾਰੀ ਆਏ ਉਹਨਾਂ ਨੇ ਗੱਲਬਾਤ ਕੀਤੀ। ਤੋ ਪਹਿਲਾਂ ਮੈਨੂੰ ਇਹ ਪਤਾ ਲੱਗ ਗਿਆ ਸੀ ਕਿ ਸਾਡੇ ਕੁਝ ਟਰਾਲੀਆਂ ਕੁਝ ਸਾਡੇ ਸਾਥੀ ਕੁਝ ਥਾਣੇ ਦੇ ਵਿੱਚ ਜਿਵੇਂ ਮਠਿੰਡੀ ਤੋਂ ਆ ਰਹੀ ਸੰਗਤ ਰੁਕੀ ਸੀ ਮੈਂ ਉਹਨਾਂ ਨੂੰ ਕਹਾਂ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰਦਾ ਸਭ ਤੋਂ ਪਹਿਲਾਂ ਮੈਂ ਤਾਂ ਸਾਡੀ ਜਿਹੜੀ ਸੰਗਤ ਆ ਵੱਖਰੀ ਵੱਖਰੀ ਜਗ੍ਹਾ ਤੇ ਤੁਸੀਂ ਰੁਕੀ ਐ ਪਹਿਲਾਂ ਉਹ ਸਾਡੀ ਸੰਗਤ ਨੂੰ ਘਲੋਰੀ ਭੇਜੋ ਫੇਰ ਗੱਲਬਾਤ ਕਰਾਂਗੇ ਪਰ ਜੇ ਕੋਈ ਗੱਲ ਮੈਂ ਨਾ ਕਰਨੀ ਵੀ ਐ ਚਲੋ خیر ਉਹਨਾਂ ਨੇ ਪੁੱਛਿਆ ਮੈਥੋਂ ਵੀ ਕਿੱਥੇ ਕਿੱਥੇ ਆ ਬਈ ਤੁਸੀਂ ਦੱਸਿਓ ਮੈਨੂੰ ਖਾਣਾ ਇਹ ਸਾਨੂੰ ਪਤਾ ਸੀ ਤਾਂ ਬਾਅਦ ਵਿੱਚ ਮੈਂ ਵੀ ਕਿਹਾ ਸੀ ਕਿ ਤੁਸੀਂ ਕਾਕਾ ਸਿਕਨਾ ਗੱਲ ਕਰੋ ਕਾਕਾ ਦੱਸ ਦਊਗਾ ਤੁਹਾਨੂੰ ਵੀ ਕਿੱਥੇ ਕਿੱਥੇ ਬੰਦੇ ਰੁਕੇ ਸਾਡੇ ਤਾਂ ਉਹਨਾਂ ਨੇ ਕਿਹਾ ਵੀ ਇਹ ਸਾਡੀ ਜ਼ਿੰਮੇਵਾਰੀ ਹੈ ਅਸੀਂ ਸਾਰੇ ਤੁਹਾਡੀ ਜਿੱਥੇ ਵੀ ਕੋਈ ਬੰਦੇ ਰੁਕੇ ਹੈ ਸਾਰੇ ਇੱਕ ਮੌਕੇ ਅਸੀਂ ਪਹੁੰਚਾਵਾਂਗੇ ਸੋ ਉਸ ਤੋਂ ਬਾਅਦ ਸਾਡੀ ਗੱਲਬਾਤ ਜਦੋਂ ਸ਼ੁਰੂ ਹੋ ਰਹੀ ਉੱਗੀ ਤਾਂ ਗੱਲਬਾਤ ਦੇ ਵਿੱਚ ਉਹਨਾਂ ਦੀ ਇੱਕੋ ਹੀ ਗੱਲ ਸੀ ਕਿ ਡੱਲਿਆ ਸਾਹਿਬ ਤੁਹਾਡੀ ਲਾਈਫ ਦੀ ਬਹੁਤ ਲੋੜ ਹੈ ਉਹ ਆ ਤਾ ਦੇਖੋ ਦੋਸਤੋ ਮੈਂ ਜਿਹੜੀ ਉੱਥੇ ਗੱਲ ਕੀਤੀ ਮੈਂ ਹੁਣ ਵੀ ਇਹ ਗੱਲ ਕਰ ਰਿਹਾ ਹਾਂ ਅਸੀਂ ਜਿਹੜਾ ਮਰਨ ਮਰਤ ਅਲਾਉਂਦੇ ਆ ਅਸੀਂ ਕੋਈ ਅਣਜਾਣ ਨਹੀਂ ਐ ਸਾਨੂੰ ਪਤਾ ਐ ਅਸੀਂ ਐਕਸਟ੍ਰੀਮ ਤੱਕ ਜਾਣ ਦਾ ਪ੍ਰੋਗਰਾਮ ਉਲੀਕਿਆ ਵਾਏ ਕਿਉਂਕਿ ਸਾਨੂੰ ਪਤਾ ਐ ਕਿ ਸਾਡੀ ਜਿਹੜੀ ਕਿਸਾਨੀ ਦਾ ਭਵਿੱਖ ਐ ਸਾਡੇ ਘਰੇ ਜਿਹੜੇ ਬੱਚੇ ਜਨਮ ਲੈ ਰਹੇ ਨੇ ਸਾਡੇ ਘਰੇ ਜਿਹੜੇ ਕੋਈ 10 ਸਾਲ ਦਾ ਕੋਈ 12 ਸਾਲ ਦਾ ਕੋਈ 15 ਸਾਲ ਦਾ ਨੌਜਵਾਨ ਐ ਉਹਨਾਂ ਦੀ ਉਹ ਵਾਲਾ ਸਮਾਜ ਨੂੰ ਬਹੁਤ ਖਤਰੀ ਹੈ 35 40 ਸਾਲ 2035 40 ਤੱਕ ਜਾਂਦੇ ਜਾਂਦੇ ਉਹਨਾਂ ਸਾਰਿਆਂ ਨੂੰ ਹਨੇਰੇ ਦੇ ਵਿੱਚ ਜਾਣਾ ਪੈਣਾ ਹੈ ਉਹਨਾਂ ਸਾਰਿਆਂ ਨੂੰ ਖੁਦਕੁਸ਼ੀਆਂ ਕਰਨੀਆਂ ਪੈਣੀਆਂ ਇਹ ਹਾਲਾਤ ਬਣਦੇ ਜਾ ਰਹੇ ਨੇ